ਖਬਰ ਹੁਸ਼ਿਆਰਪੁਰ ਜਲੰਧਰ ਮਾਰਗ ਤੇ ਸਥਿਤ ਪਿੱਪਲਾਂ ਵਾਲਾ ਤੋਂ ਹੈ, ਜਿੱਥੇ ਕਿ ਇੱਕ ਮਕੈਨਿਕ ਦੀ ਦੁਕਾਨ ਚਲਾ ਰਹੇ ਨੌਜਵਾਨ ਤੇ ਕੁਝ ਹਥਿਆਰਬੰਦ ਨੌਜਵਾਨਾਂ ਵੱਲੋਂ ਕਾਤਲਾਨਾ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਘਟਨਾ ਤੋਂ ਬਾਅਦ ਥਾਣਾ ਮਾਡਲ ਟਾਊਨ ਪੁਲਿਸ ਵੱਲੋਂ ਵੀ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਸਿਵਲ ਹਸਪਤਾਲ ਹੁਸ਼ਿਆਰਪੁਰ ਵਿੱਚ ਜ਼ੇਰੇ ਇਲਾਜ ਜ਼ਖਮੀ ਨੌਜਵਾਨ ਪਰਮਜੀਤ ਸਿੰਘ ਨੇ ਦੱਸਿਆ ਹੈ ਕਿ ਉਹ ਪੂਰ ਹੀਰਾਂ ਦਾ ਰਹਿਣ ਵਾਲਾ ਹੈ ਤੇ ਪਿੱਪਲਾਂ ਵਾਲਾ 'ਚ ਸਕੂਟਰ ਮੋਟਰਸਾਈਕਲਾਂ ਦੀ ਮਕੈਨਿਕ ਦੀ ਦੁਕਾਨ ਚਲਾਉਂਦਾ ਹੈ ਤੇ ਬੀਤੀ ਸ਼ਾਮ ਵਕਤ ਕਰੀਬ ਸਾਢੇ ਸੱਤ ਵਜੇ ਦੁਕਾਨ ਬੰਦ ਕਰਕੇ ਜਦੋਂ ਉਹ ਘਰ ਜਾਣ ਲੱਗਾ ਤਾਂ ਇਸ ਦੌਰਾਨ ਰਾਣਾ ਨਾਮ ਦੇ ਲੜਕੇ ਵੱਲੋਂ ਆਪਣੇ ਹੋਰਨਾਂ ਸਾਥੀਆਂ ਨਾਲ ਮਿਲ ਕੇ ਉਸ ਉੱਪਰ ਕਾਤਲਾਨਾ ਹਮਲਾ ਕਰ ਦਿੱਤਾ ਤੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ।
ਤੇ ਕੀ ਨਾਮ ਹੈ ਜੀ ਤੁਹਾਡਾ?
ਪਰਮਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਪੂਰੀ ਹੀਰਾਂ ਦੇ।
ਠੀਕ ਹੈ ਜੀ, ਕਿਹੜੀ ਜਗ੍ਹਾ ਦੁਕਾਨ ਹੈ ਤੁਹਾਡੀ?
ਪਿੱਪਲਾਂ ਵਾਲੇ।
ਕਿਸ ਚੀਜ਼ ਦੀ ਦੁਕਾਨ ਹੈ?
ਮੋਟਰਸਾਈਕਲਾਂ ਦੀ।
ਠੀਕ ਹੈ। ਪਰਮਜੀਤ ਜੀ, ਕੀ ਹੋਇਆ ਤੁਹਾਡੇ ਨਾਲ ਜਿਹੜਾ ਤੁਹਾਡੇ ਤੇ ਕਾਤਲਾਨਾ ਹਮਲਾ ਹੋਇਆ? ਕੀ ਗੱਲਬਾਤ ਹੋਈ ਸੀ?
ਇਹ ਰਾ ਇਹ ਰਾਣੇ ਨੇ ਕਰਾਇਆ, ਜਾਣੀ ਕਿ ਪਹਿਲਾਂ ਇਹਨਾਂ ਨਾਲ ਤੂੰ ਮੈਂ ਸੀਗੀ ਮਾੜੀ ਮੋਟੀ, ਬਾਈਕ ਸੀਗਾ, ਇਹਨੇ ਕਿਸੇ ਕੋਲ ਖੋਇਆ, ਮੈਨੂੰ ਕਹਿੰਦਾ ਭੂਆ ਦੇ ਜਿਹੜਾ ਲਾ ਦੇ, ਤੇ ਭੂਆ ਨੂੰ ਗਾਲਾਂ ਕੱਢਦਾ, ਭੂਆ ਉਹਨਾਂ ਨੇ ਲਾਇਆ ਨਹੀਂ ਤੇ
ਫਿਰ
ਫੇਰ ਫੇਰ ਇਹਨੇ ਜਾਣੀ ਕਿ ਗੁੱਸਾ ਰੱਖਿਆ, ਫਿਰ ਇਹਨੇ ਡੰਡੇ ਮਾਰ ਦਿੱਤੇ ਮੇਰੇ। ਫਿਰ ਮੈਂ ਕੰਪਲੇਂਟ ਦੇ ਕੇ ਆਇਆ, ਉਹਨਾਂ ਕੋਈ ਕਾਰਵਾਈ ਕੀਤੀ ਨਹੀਂ। ਇਹ ਫਿਰ ਮੇਰੇ ਫੇਰ ਦੁਬਾਰਾ ਮਾਰਨ ਆਇਆ ਕਿ ਤੂੰ ਕੋਰਟ ਥਾਣੇ ਗਿਆ, ਮੇਰੇ ਤੇ ਕੰਪਲੇਂਟ ਕੀਤੀ ਆ। ਤੇ ਫਿਰ ਜਾਣੀ ਕਿ ਇਹਨੇ ਇਹ ਇਹਨੇ ਸੱਟ ਸੁੱਟ ਲਗਾ ਕੇ ਆਪ ਹੀ ਜਾਣ ਕੇ ਝੂਠਾ ਪਰਚਾ ਮੇਰੇ ਤੇ ਕਰ ਦਿੱਤਾ। ਤੇ
ਤੇ ਹੁਣ ਤੁਹਾਡੇ ਨਾਲ ਕੀ ਹੋਇਆ ਜਿਹੜੀ ਤੁਹਾਡੇ ਤੁਹਾਡੇ ਤੇ ਜਿਹੜਾ ਕਾਤਲਾਨਾ ਹਮਲਾ ਕੀਤਾ ਵਾ ਚੌਕੀ ਤੇ?
ਹੁ- ਹੁਣ ਹੁਣ ਇਹਨੇ ਮੁੰਡੇ ਬੁਲਾ ਕੇ ਤੇ ਨਾਲ ਹੋ ਕੇ ਤੇ ਮੈਨੂੰ ਕਹਿੰਦਾ ਮਾਰ ਦੇਣਾ ਵਾ, ਕਿੰਨੇ ਦਿਨ ਦੀ ਧਮਕੀਆਂ ਦਿੰਦਾ ਸੀ ਮੈਨੂੰ ਕਿ ਤੇਰਾ ਕੰਮ ਕੱਢ ਦੇਣਾ ਵਾ। ਮੈਡੀਕਲ ਸਟੋਰ ਵਾਲੇ ਨੂੰ ਵੀ ਕਹਿੰਦਾ ਕਹਿੰਦਾ ਤਿੰਨਾਂ ਜਣਿਆਂ ਦਾ ਕੰਮ ਕੱਢਣਾ ਵਾ, ਮੈਡੀਕਲ ਤੇ ਚੱਡਾ, ਉਹਨਾਂ ਨੂੰ ਵੀ ਵਿੱਚ ਧਮਕੀਆਂ ਦਿੰਦਾ ਸੀ ਰਾਣਾ।
ਤੇ ਕਿੱਥੇ ਦਾ ਰਹਿਣ ਵਾਲਾ ਇਹ ਰਾਣਾ ਜਿਹੜਾ ਤੁਸੀਂ?
ਇਹ ਨਾਲ ਮੇਰੇ ਪਿੱਪਲਾਂ ਵਾਲੇ ਦਾ।
ਠੀਕ ਹੈ ਜੀ, ਤੁਹਾਡੀ ਕਿਸ ਚੀਜ਼ ਦੀ ਦੁਕਾਨ ਹੈ ਉੱਥੇ?
ਮੇਰੀ ਮੋਟਰਸਾਈਕਲਾਂ ਦੀ ਹੈ, ਮੇਰੀ ਕੋਈ ਇਹਨਾਂ ਲੜਾਈ ਨਹੀਂ ਸੀਗੀ। ਇਹ ਪਹਿਲਾਂ ਇਹਨੇ ਮੁੰਡਾ ਇੱਕ ਰੱਖਿਆ, ਉਹਨੂੰ ਕੁੱਟ ਕੇ ਆ ਗਿਆ ਸੀਗਾ ਘਰ। ਮੇਅਰ ਸਾਹਿਬ ਨੇ ਬਾਬੇ ਸੁਖਦੇਵ ਸਿੰਘ ਨੂੰ ਕਿਹਾ ਸੀਗਾ ਕਿ ਇਹਦਾ ਜਾਣੀ ਕਿ ਕੰਮ ਹੀ ਆ। ਦੋ ਜਣੇ ਆਏ ਸੀਗੇ, ਮੁੰਡੇ ਨੂੰ ਕੁੱਟ ਕੇ ਚਲ ਗਏ ਸੀ। ਪੱਚੀ ਦਿਨ ਕੰਮ ਕਰਾਇਆ ਸੀ ਤੇ ਉਹਨੂੰ ਪੈਸੇ ਨਹੀਂ ਦਿੱਤੇ, ਉਹਦੇ ਵਜੋਂ ਕੁੱਟ ਕੇ ਉਹਨੂੰ ਚਲ ਗਏ।
ਤੇ ਹੁਣ ਜਦੋਂ ਪਰਸੋਂ ਤੁਹਾਡੇ ਤੇ ਹਮਲਾ ਹੋਇਆ, ਕਿੱਦਾਂ ਹੋਇਆ, ਕੌਣ ਕੌਣ ਆਇਆ ਸੀਗਾ?
ਹੋਰ ਹੀਰਾ ਪੁਲਿਸ ਆਈ ਸੀਗੀ, ਮੈਨੂੰ ਆ ਪਤਾ ਨਹੀਂ, ਇਹਨਾਂ ਨੇ ਰਾਣੇ ਹੋਣੀ ਸੀਗੇ ਤੇ ਉਹ ਛੇ ਜਣੇ ਸੀਗੇ, ਇਹਨਾਂ ਨੇ ਜਾਣੀ ਕਿ ਮੈਨੂੰ ਮਾਰ ਦਿੱਤਾ ਸੀਗਾ। ਮੈਨੂੰ ਆ ਕੋਈ ਹੋਸ਼ ਨਹੀਂ, ਬਾਅਦ ਚੋਂ ਖੰਡੇ ਖੁੰਡੇ ਮਾਰੇ, ਰੋਡਾਂ ਮਾਰੀਆਂ, ਡੰਡੇ ਮਾਰੇ ਤੇ ਮੈਂ ਜਾਣੀ ਕਿ ਉੱਥੇ ਸਾਰਿਆਂ ਨੂੰ ਬੁਲਾਇਆ, ਕੋਈ ਵੀ ਨਹੀਂ ਆਇਆ।
ਕਿੰਨੇ ਕੁ ਵਜੇ ਦੀ ਗੱਲ ਹੈ ਪਰਸੋਂ ਦੀ?
ਇਹ ਸੱਤ ਸਾਢੇ ਸੱਤ ਵਜੇ ਦੀ ਗੱਲ ਆ।
ਸ਼ਾਮ ਦੀ?
ਹਾਂਜੀ।
ਠੀਕ।
ਮੈਂ ਦੁਕਾਨ ਬੰਦ ਕਰਕੇ ਚੱਲਾ ਸੀਗਾ ਤੇ ਉਹਨਾਂ ਹਾਂਜੀ, ਸਕੂਟਰ ਮੋਟਰਸਾਈਕਲਾਂ ਦੀ।
ਤੁਹਾਡੀ ਕਾਹਦੀ ਸਕੂਟਰ ਮੋਟਰਸਾਈਕਲ ਮਕੈਨਿਕ ਦੀ ਦੁਕਾਨ?
ਕਿਆ ਨਾਮ ਹੈ ਤੁਹਾਡਾ?
ਓਂਕਾਰ ਸਿੰਘ ਜੀ।
ਤੇ ਪਰਮਜੀਤ ਕੀ ਲੱਗਦਾ ਤੁਹਾਡਾ?
ਭਾਣਜਾ ਜੀ ਮੇਰਾ।
ਠੀਕ ਹੈ ਜੀ, ਇਹ ਕਾਤਲਾਨਾ ਹਮਲਾ ਹੋਇਆ ਹੈ, ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਪਰਸੋਂ ਸਾਢੇ ਸੱਤ ਵਜੇ ਸਾਨੂੰ ਫੋਨ ਆਇਆ ਜੀ, ਸਾਢੇ ਸੱਤ ਵਜੇ ਹਮਲਾ ਹੋਇਆ ਇੱਥੇ। ਜਦੋਂ ਅਸੀਂ ਗਏ ਆ ਤਾਂ ਇਹ ਹਸਪੀਟਲ ਇਹਨੂੰ ਐਂਬੂਲੈਂਸ 'ਚ ਲੈ ਆਏ ਸੀ।
ਤੇ ਕਿੰਨੇ ਕੁ ਜਾਣੇ ਸੀਗੇ ਜਿਹਨਾਂ ਨੇ ਹਮਲਾ ਕੀਤਾ ਗਿਆ?
ਅਮ, ਵੈਸੇ ਪਰਮਜੀਤ ਦੱਸਦਾ ਜੀ ਛੇ ਜਾਣੇ ਸੀਗੇ, ਸੱਤਵਾਂ ਸੀਗਾ ਰਾਣਾ ਜਿਨ ਕਰਵਾਇਆ।
ਠੀਕ ਹੈ ਜੀ, ਇਹਦੀ ਸੀਸੀਟੀਵੀ ਵੀ ਆਈ ਹੈ ਕੋਈ ਸਾਹਮਣੇ ਹਮਲੇ ਦੀ?
ਸੀਸੀਟੀਵੀ ਤੇ ਅਸੀਂ ਫੁਟੇਜ ਫੋਟੋਆਂ ਲਈਆਂ ਆ, ਵੀਡੀਓ ਸਾਡੇ ਕੋਲ ਹੈਗੀ ਆ।
ਕੀ ਕੀ ਕੁਝ ਉਹਦੇ ਵਿੱਚ ਅੰਕਲ ਜੀ ਨਜ਼ਰ ਆ ਰਿਹਾ ਕਿ ਕਿਹੜੇ ਹਥਿਆਰ ਨਜ਼ਰ ਆ ਰਹੇ ਆ?
ਉਹਦੇ ਵਿੱਚ ਉਹਦੇ ਵਿੱਚ ਡਾਂਗਾ ਫੜੀਆਂ ਆ, ਦਾਤ ਫੜਿਆ ਆ, ਸਾਹਮਣੇ ਨਜ਼ਰ ਆ ਵੱਡਾ ਦਾਤ ਆ ਸਾਹਮਣੇ ਨਜ਼ਰ ਆ ਰਿਹਾ। ਅਮ, ਅਹ, ਆਪਣਾ ਵੀਡੀਓ ਦੇ ਵਿੱਚ ਸਾਹਮਣੇ ਨਜ਼ਰ ਆ ਰਿਹਾ ਦਾਤ ਫੜਿਆ ਹੈ।
ਕੀ ਮੰਗ ਕਰਦਾ ਪੁਲਿਸ ਪ੍ਰਸ਼ਾਸਨ?
ਦੇਖੋ ਜੀ, ਪ੍ਰ- ਅਹ ਪ੍ਰਸ਼ਾਸਨ ਚੋਂ ਇਹੀ ਮੰਗ ਕਰਦਾ ਜੋ ਸਾਡਾ ਅਹ, ਇਨਸਾਫ ਸਹੀ ਹੋਣਾ ਚਾਹੀਦਾ। ਗਰੀਬ ਆਦਮੀ ਹੈਗੇ ਆ, ਜੋ ਵੀ ਹੈਗਾ ਸਹੀ ਹੋਣਾ ਚਾਹੀਦਾ।
ਘਰ ਦੇ ਵਿੱਚ ਕੌਣ ਕੌਣ ਹੈ ਪਰਮਜੀਤ ਦੇ?
ਘਰ ਦੇ ਵਿੱਚ ਭਰਾ ਆ ਇੱਕ ਜੀ, ਉਹ ਦਿਹਾੜੀ ਦੱਪਾ ਕਰਦਾ ਹੈਗਾ ਆ, ਪਰ ਉਹ ਅਲੱਗ ਆ। ਇਹਦੀ ਮਾਂ ਆ ਤਾਂ ਇਹ ਆ, ਹਜੇ ਵਿਆਹ ਵੀ ਨਹੀਂ ਇਹਦਾ ਹੋਇਆ, ਮਾਂ ਬਿਰਧ ਹੈਗੀ ਆ ਜੀ, ਉਹ ਬਿਮਾਰ ਠਮਾਰ ਰਹਿੰਦੀ। ਰੋਟੀ ਪਾਣੀ ਵੀ ਇਹ ਮੁੰਡਾ ਆਪ ਹੀ ਮਾੜਾ ਮੋਟਾ ਮਾਂ ਨੂੰ ਵੀ ਖਿਲਾਉਂਦਾ ਆ ਤੇ ਆਪ ਵੀ ਕਰਦਾ। ਦੁਕਾਨ ਛੋਟੀ ਜਿਹੀ ਆ ਤੇ ਉੱਥੇ ਕਿਤੇ ਕੰਮ ਆਉਂਦਾ, ਕਿਤੇ ਨਹੀਂ।
India Crime News, जुल्म के खिलाफ जंग। आप देख रहे हैं India Crime News.